ਤੇ ਇੱਕ ਵੱਡੀ ਸਮੱਸਿਆ ਇੱਥੇ ਇਹ ਵੀ ਹੈਗੀ ਹੈ ਕਿ ਜਿਵੇਂ ਅ, ਪਿਛਲੇ ਕਾਫੀ ਲੰਮੇ ਸਮੇਂ ਤੋਂ ਲੋਕਾਂ ਦੀ ਡਿਮਾਂਡਾਂ ਆ ਰਹੀਆਂ ਕਿ ਇੱਥੇ ਪੁਲ ਜਿਹੜਾ ਆ ਪੱਕੇ ਤੌਰ ਦੇ ਉੱਤੇ ਬਣਾਇਆ ਜਾਵੇ।
ਹਾਂਜੀ।
ਜਿਹੜਾ ਪਲਟੂਨ ਪੁਲ ਤੇ ਇੱਕ ਟੈਂਪਰੇਰੀ ਚੀਜ਼ਾਂ ਹੋ ਗਈਆਂ ਨੇ, ਕਦੇ ਹੈਗਾ ਕਿਤੇ ਨਹੀਂ ਹੈਗਾ, ਕੀ ਪਤਾ ਕਿੱਦਾਂ ਰੁੜ ਜਾਣਾ, ਕਦੋਂ ਪਾਣੀ ਆ ਜਾਣਾ।
ਹਾਂਜੀ।
ਉਹਦੀ ਸੁਭਾਵਿਕ ਤੌਰ ਦੇ ਉੱਤੇ ਕੀ ਬਣਦਾ ਹੈ ਕਿ ਇਹ ਪੈਣਾ ਚਾਹੀਦਾ ਹੈ ਤੇ ਕਦੋਂ ਤੱਕ ਪੈ ਜਾਏਗਾ? ਕੋਈ ਗੱਲਬਾਤ ਇਹਦੀ ਕੋਈ ਛਿੜੀ ਹੈ ਕੋਈ?
ਨਹੀਂ, ਪੱਕਾ ਪੁਲ ਤੇ ਸਰ ਬਣਨਾ ਹੀ ਬਣਨਾ ਜੀ, ਉਹ ਪੂਰਾ ਕਾਗਜ਼ ਕਾਰਵਾਈ ਹੋ ਗਈ ਹੈ, ਲਗਭਗ ਹੋ ਗਈ ਹੈ ਜੀ। ਬਸ ਹੁਣ ਸ਼ੁਰੂ ਹੋਣ ਦੀ ਗੱਲ ਹੈ, ਥੋੜੇ ਦਿਨਾਂ ਤੱਕ ਅਗਲੇ ਸਾਲ 'ਚ ਸ਼ੁਰੂ ਹੋ ਜਾਏਗਾ ਜੀ।
ਕਿੰਨੇ ਕਿਲੋਮੀਟਰ ਦਾ ਅਨੁਮਾਨ ਲਗਾਇਆ ਜਾ ਰਿਹਾ ਕਿ ਇਹ ਪੁਲ ਬਣੂ?
ਇਹ ਲਗਭਗ ਇੱਕ ਕਿਲੋਮੀਟਰ ਪੁਲ ਬਣੇਗਾ, ਬ੍ਰਿਜ ਬਣੇਗਾ ਜੀ।
ਅੱਛਾ, ਕਿੱਥੋਂ ਕਿੱਥੇ ਤੱਕ ਕਨੈਕਟ ਜੁੜੇਗਾ ਜੀ ਉਹਦਾ?
ਹਾਂਜੀ। ਇਹ ਚੱਕ ਰਾਮ ਸਹਾਇ ਤੋਂ ਆਪਣਾ ਜਾਏਗਾ ਜੀ, ਇਹ ਸ਼ਾਹਪੁਰ ਜ਼ਮੀਨ ਹੈ, ਉੱਥੇ ਜਾ ਕੇ ਉਤਾਰਾਂਗੇ ਜੀ ਇਹਨੂੰ।
ਹਾਂਜੀ।
ਹਾਂਜੀ ਹਾਂਜੀ।
ਕਿੰਨੇ ਮਤਲਬ ਕਿ ਹਾਈਟ ਕਿੰਨੀ ਕੁ ਇਹਦੀ ਹੋਊਗੀ? ਜੇ ਮੰਨ ਲਓ ਕਿ ਪਾਣੀ ਦਾ ਪੱਧਰ ਜਿੱਦਾਂ ਸੱਤ ਫੁੱਟ ਆ ਜਾਂਦਾ, ਅੱਠ ਫੁੱਟ ਆ ਜਾਂਦਾ, ਪਾਣੀ ਹੇਠਾਂ ਜਿੰਨੇ ਵੀ ਸਾਰੇ ਪਿੰਡ ਹੈਗੇ ਉਹ ਡੁੱਬ ਜਾਂਦੇ ਨੇ।
ਨਹੀਂ, ਉਹ ਪਾਣੀ ਦਾ ਲੈਵਲ ਦੇਖ ਕੇ ਹੈਡ ਦੀ ਉੱਪਰ ਉੱਚੀ ਕੀਤੀ ਜਾਏਗੀ ਜੀ, ਕੋਈ ਚੱਕਰ ਨਹੀਂ ਹੈ। ਜਿੰਨਾ ਪਾਣੀ ਚੜਿਆ ਨਾ ਉਹਦੇ ਉੱਪਰ ਹੀ ਉੱਚੀ ਰੱਖਣੀ ਹੈ ਹਾਈਟ ਇਹਦੀ।
ਅ, ਗੱਲਬਾਤ ਕਰੀਏ ਤਾਂ ਜਦੋਂ ਮਕੌੜਾ ਪੱਤਣ ਦੇ ਉੱਤੇ ਹੜ੍ਹ ਵਰਗੀ ਸਥਿਤੀ ਬਣੀ ਸੀਗੀ ਤਾਂ ਪਾਣੀ ਇੱਥੇ ਸੱਤ ਸੱਤ ਫੁੱਟ ਜਿਹੜਾ ਉੱਪਰ ਹੋ ਗਿਆ ਸੀਗਾ, ਤਾਂ ਜਿਸ ਦੇ ਵਜੋਂ ਕਿ ਸੱਤ ਪਿੰਡ ਦਾ ਕਨੈਕਟ ਜਿਹੜਾ ਆ ਆਪਣੇ ਭਾਰਤ ਨਾਲੋਂ ਟੁੱਟ ਜਾਂਦਾ ਸੀਗਾ। ਤੇ ਜਿਹੜਾ ਇੱਥੇ ਪਲਟੂਨ ਪੁਲ ਜਿਹੜਾ ਆ, ਇੱਕ ਟੈਂਪਰੇਰੀ ਪੁਲ ਜਿਹਨੂੰ ਕਿਹਾ ਜਾਂਦਾ ਆ, ਉਹ ਪਾਇਆ ਜਾਂਦਾ ਆ, ਜੋ ਕਿ ਅਕਤੂਬਰ ਮਹੀਨੇ ਤੋਂ ਜਿਹੜਾ ਵਾ ਸ਼ੁਰੂਆਤੀ ਤੌਰ ਦੇ ਉੱਤੇ ਸ਼ੁਰੂ ਹੋ ਜਾਂਦਾ ਆ। ਚਲੋ ਅਕਸਰ ਮਹੀਨਾ ਉੱਪਰ ਹੋ ਚੁੱਕਾ ਆ ਤੇ ਜਿਹੜਾ ਪਲਟੂਨ ਪੁਲ ਜਿਹੜਾ ਆ ਹੁਣ ਪੈਣਾ ਜਿਹੜਾ ਇੱਕ ਦੋ ਦਿਨ ਤੱਕ ਅ, ਸ਼ੁਰੂ ਹੋਣ ਲੱਗਾ ਵਾ।
ਸਤਿ ਸ਼੍ਰੀ ਅਕਾਲ ਸਰ।
ਤੇ ਜਿਹੜਾ ਪਲਟੂਨ ਪੁਲ ਆ ਭਾਜੀ, ਕਿਹੜੇ ਸਮੇਂ ਤੇ ਕਦੋਂ ਪਾਇਆ ਜਾਂਦਾ ਹੈ ਜੀ?
ਪੁਲ ਜੀ ਅਕਤੂਬਰ ਦੇ ਪੰਦਰਾਂ ਤੋਂ ਬਾਅਦ ਹੀ ਬਣਦਾ ਪਹਿਲਾਂ ਵੀ।
ਹੂੰ
ਇਸ ਕਰਕੇ ਲੇਟ ਇਸ ਕਰਕੇ ਹੋ ਗਿਆ ਜੀ, ਥੋੜਾ ਜਿਹੜੀ ਦਰਿਆ ਦੀ ਚੌੜਾਈ ਹੈ ਇਹ ਜ਼ਿਆਦਾ ਹੋ ਗਈ ਹੈ ਪਹਿਲੇ ਨਾਲੋਂ, ਤੇ ਸਮਾਨ ਥੋੜਾ ਜਿਹੜਾ ਆਪਣਾ ਪਲਟੂਨ ਵਗੈਰਾ ਇਹ ਦੂਸਰੀ ਸਾਈਡ ਤੋਂ ਸ਼ਿਫਟ ਕਰਨੇ ਪੈਣਾ ਸੀ, ਤੇ ਇਹ ਸੌ ਕਾਗਜ਼ ਕਾਰਵਾਈ ਕਰਨੀ ਪੈਂਦੀ ਹੈ ਜੀ।
ਹੂੰ ਹੂੰ
ਤੇ ਕਾਗਜ਼ ਕਾਰਵਾਈ ਤਕਰੀਬਨ ਸਾਡੀ ਹੋ ਗਈ ਹੈ ਤੇ ਸ਼ਿਫਟ ਕਰਨਾ ਸ਼ੁਰੂ ਕਰ ਦਾਂਗੇ ਕੱਲ੍ਹ ਤੋਂ ਅਸੀਂ, ਤੇ ਲਗਭਗ ਪਰਸੋਂ ਤੋਂ ਸ਼ੁਰੂ ਕਰ ਦਾਂਗੇ ਪੁਲ ਜੀ ਇਹ।
ਹੂੰ। ਤੇ ਕਿੰਨੀ ਲੱਕੜ ਜਿਹੜੀ ਆ ਪਾਣੀ ਦੇ ਵਿੱਚ ਰੁੜ ਚੁੱਕੀ ਹੈ ਜੀ?
ਪੁਲ ਨਹੀਂ, ਸਾਡਾ ਤੇ ਸਮਾਨ ਤਕਰੀਬਨ ਲਗਭਗ ਠੀਕ ਹੈ, ਥੋੜੀ ਰੇਲਿੰਗ ਰੁੜੀ ਹੈ ਜੀ।
ਹੂੰ
ਰੇਲਿੰਗ ਜਿਹੜੀ ਉੱਪਰ ਰੇਲਿੰਗ ਕਰਦੇ ਆ ਉਹ ਰੁੜਿਆ ਸਮਾਨ ਥੋੜਾ, ਬਾਕੀ ਠੀਕ ਹੈ, ਸੇਫ ਹੈ ਬਾਕੀ ਸਾਰਾ ਆਪਣਾ।
ਹੂੰ। ਸਟੀਰੀਆਂ ਵਗੈਰਾ ਜਿਹੜੀ ਉੱਪਰ ਪੈਂਦੀ ਉਹ ਸਾਰੇ?
ਬਾਕੀ ਸੇਫ ਹੈ, ਸਾਰਾ ਸਮਾਨ ਸੇਫ ਹੈ ਬਾਕੀ ਜੀ। ਹਾਂਜੀ ਹਾਂਜੀ।
ਤੇ ਕਿੰਨੇ ਅ, ਲੰਬਾਈ ਕਿੰਨੀ ਹੁੰਦੀ ਹੈ ਇਹਦੀ ਪੁਲ ਦੀ, ਜਿਹੜੀ ਪਲਟੂਨ ਪੁਲ ਪੈਣ ਦੀ?
ਇਹ ਲਗਭਗ ਪਹਿਲਾਂ ਤੇ ਸਾਢੇ ਕੁ ਪੰਜ ਸੌ ਫੁੱਟ ਬਣਦੀ ਸੀ ਜੀ, ਤੇ ਇਸ ਵਾਰ ਸਾਢੇ ਅੱਠ ਸੌ ਫੁੱਟ ਬਣ ਗਈ ਹੈ ਜੀ, ਇਹ ਜਿਹੜੀ ਆਪਣਾ ਲੰਬਾਈ ਹੈਗੀ ਹੈ ਜੀ, ਚੌੜਾਈ।
ਅੱਛਾ ਅੱਛਾ, ਕਿੰਨੇ ਮੀਟਰ ਬਣ ਗਈ ਹੈ ਫਿਰ ਟੋਟਲ?
ਹਾਂਜੀ ਹਾਂਜੀ। ਮੀਟਰ ਵੇਖ ਲਓ ਤੁਸੀਂ, ਲਗਭਗ ਚਾਰ ਚਾਰ ਪੰਜ ਸੌ ਮੀਟਰ ਬਣੀ ਜਾਣੀ ਹੈ ਜੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਕ- ਕਦੋਂ ਤੱਕ ਅਨੁਮਾਨ ਲਗਾਇਆ ਜਾ ਰਿਹਾ, ਕਿੰਨੇ ਦਿਨਾਂ ਦੇ ਵਿੱਚ ਇਹ ਪਲਟੂਨ ਪੁਲ ਜਿਹੜਾ ਆ ਮੁਕੰਮਲ ਤੌਰ ਦੇ ਉੱਤੇ ਪੂਰਾ ਹੋ ਜਾਂਦਾ ਹੈ ਜੀ?
ਇਹ ਦਸ ਦਿਨ ਤੱਕ ਕੰਪਲੀਟ ਹੋ ਜਾਏਗਾ ਜੀ।
ਅੱਛਾ।
ਹਾਂਜੀ, ਫਿਰ ਆਉਣਾ ਜਾਣਾ ਸ਼ੁਰੂ ਹੋ ਜਾਏਗਾ।
ਕਿੰਨੇ ਦਿਨ ਬਣ ਜਾਂਦਾ?
ਇਹ ਪ- ਲਗਭਗ ਇੱਕ ਹਫ਼ਤਾ ਲੱਗਣਾ ਜੀ।
ਇੱਕ ਹਫ਼ਤਾ।
ਹਾਂ, ਪਰਸੋਂ ਤੋਂ ਸ਼ੁਰੂ ਕਰਾਂਗੇ, ਅੱਠ ਨੌਂ ਦਿਨ, ਦਸ ਕੁ ਦਿਨ ਲੱਗ ਜਾਣੇ ਲਗਭਗ ਜੀ।
ਅਧਿਕਾਰੀ ਆਏ ਇੱਥੇ ਫਿਰ ਕੋਈ?
ਹਾਂਜੀ, ਅੱਜ ਆਏ, ਸਾਰੇ ਅਫਸਰ ਆਏ ਜੀ।
ਅੱਛਾ, ਕੌਣ ਆਇਆ ਸੀ?
ਹਾਂਜੀ, ਅਹ ਸਾਡੇ ਐਸਡੀਓ ਸਾਹਿਬ ਆਏ ਜੀ, ਜੇਈ ਸਾਹਿਬ ਆਏ ਸੀ, ਹਾਂਜੀ, ਤਹਿਸੀਲਦਾਰ ਸਾਹਿਬ ਵੀ ਹੋ ਕੇ ਗਏ ਆ ਜੀ।
ਹੂੰ ਹੂੰ ਅੱਛਾ।
ਹਾਂਜੀ।
ਕਿੰਨੇ ਪਿੰਡ ਜਿਹੜੇ ਨੇ ਪਾਰਲੇ ਬੰਨੇ ਇਹਨਾਂ ਦਾ ਕਨੈਕਟ ਟੁੱਟ ਜਾਂਦਾ ਹੈ ਜੀ, ਕਿੰਨੇ ਅ, ਮਹੀਨੇ ਤੱਕ ਟੁੱਟਿਆ ਹੀ ਰਹਿੰਦਾ ਹੈ?
ਇਹ ਸੱਤ ਪਿੰਡ ਹੈ ਜੀ, ਲਗਭਗ ਚਾਰ ਸਾਢੇ ਚਾਰ ਮਹੀਨੇ ਜਿਹੜਾ ਇਹਨਾਂ ਦਾ ਕਨੈਕਟ ਟੁੱਟ ਜਾਂਦਾ ਹਿੰਦੁਸਤਾਨ ਨਾਲੋਂ।
ਹੂੰ ਹੂੰ ਤੇ ਕਿੰਨੇ ਮਹੀਨੇ ਤੱਕ ਰ- ਰਹਿੰਦਾ ਫਿਰ ਇਹ ਟੁੱਟਿਆ?
ਹਾਂਜੀ। ਇਹ ਚਾਰ ਸਾਢੇ ਚਾਰ ਮਹੀਨੇ ਟੁੱਟਦਾ ਜੀ।
ਅੱਛਾ, ਸਾਢੇ ਚਾਰ ਮਹੀਨੇ।
ਬਾਕੀ ਅੱਠ ਸਾਢੇ ਸੱਤ ਅੱਠ ਮਹੀਨੇ ਜਿਹੜਾ ਬ੍ਰਿਜ ਬਣ ਜਾਂਦਾ, ਪੁਲ ਬਣ ਜਾਂਦਾ ਜੀ।
ਅੱਛਾ।
ਹਾਂਜੀ।
ਤੇ ਇੱਕ ਵੱਡੀ ਸਮੱਸਿਆ ਇੱਥੇ ਇਹ ਵੀ ਹੈਗੀ ਹੈ ਕਿ ਜਿਵੇਂ ਅ, ਪਿਛਲੇ ਕਾਫੀ ਲੰਮੇ ਸਮੇਂ ਤੋਂ ਲੋਕਾਂ ਦੀ ਡਿਮਾਂਡਾਂ ਆ ਰਹੀਆਂ ਕਿ ਇੱਥੇ ਪੁਲ ਜਿਹੜਾ ਆ ਪੱਕੇ ਤੌਰ ਦੇ ਉੱਤੇ ਬਣਾਇਆ ਜਾਵੇ।
ਹਾਂਜੀ ਹਾਂਜੀ।
ਜਿਹੜਾ ਆ ਪਲਟੂਨ ਪੁਲ ਤੇ ਇੱਕ ਟੈਂਪਰੇਰੀ ਚੀਜ਼ਾਂ ਹੋ ਗਈਆਂ ਨੇ, ਕਦੇ ਹੈਗਾ ਕਿਤੇ ਨਹੀਂ ਹੈਗਾ, ਕੀ ਪਤਾ ਕਿੱਦਾਂ ਰੁੜ ਜਾਣਾ, ਕਦੋਂ ਪਾਣੀ ਆ ਜਾਣਾ।
ਹਾਂਜੀ।
ਉਹਦੀ ਸੁਭਾਵਿਕ ਤੌਰ ਦੇ ਉੱਤੇ ਕੀ ਬਣਦਾ ਹੈ ਕਿ ਇਹ ਪੈਣਾ ਚਾਹੀਦਾ ਹੈ ਤੇ ਕਦੋਂ ਤੱਕ ਪੈ ਜਾਏਗਾ? ਕੋਈ ਗੱਲਬਾਤ ਇਹਦੀ ਕੋਈ ਛਿੜੀ ਹੈ ਕੋਈ?
ਨਹੀਂ, ਪੱਕਾ ਪੁਲ ਤੇ ਸਰ ਬਣਨਾ ਹੀ ਬਣਨਾ ਜੀ, ਉਹ ਪੂਰਾ ਕਾਗਜ਼ ਕਾਰਵਾਈ ਹੋ ਗਈ ਹੈ, ਲਗਭਗ ਹੋ ਗਈ ਹੈ ਜੀ।
ਹੂੰ।
ਬਸ ਹੁਣ ਸ਼ੁਰੂ ਹੋਣ ਦੀ ਗੱਲ ਹੈ, ਥੋੜ੍ਹੇ ਦਿਨਾਂ ਤੱਕ, ਅਗਲੇ ਸਾਲ 'ਚ ਸ਼ੁਰੂ ਹੋ ਜਾਏਗਾ ਜੀ ਇਹ।
ਕਿੰਨੇ ਕਿਲੋਮੀਟਰ ਦਾ ਅਨੁਮਾਨ ਲਗਾਇਆ ਜਾ ਰਿਹਾ ਕਿ ਇਹ ਪੁਲ ਬਣੂਗਾ?
ਇਹ ਲਗਭਗ ਇੱਕ ਕਿਲੋਮੀਟਰ ਪੁਲ ਬਣੇਗਾ, ਬ੍ਰਿਜ ਬਣੇਗਾ ਜੀ।
ਅੱਛਾ।
ਹਾਂਜੀ।
ਕਿੱਥੋਂ ਕਿੱਥੇ ਤੱਕ ਕਨੈਕਟ ਜੁੜੇਗਾ ਜੀ ਉਹਦਾ?
ਇਹ ਚੱਕ ਰਾਮ ਸਹਾਇ ਤੋਂ ਆਪਣਾ ਜਾਏਗਾ ਜੀ, ਇਹ ਸ਼ਾਹਪੁਰ ਜ਼ਮੀਨ ਹੈ, ਉੱਥੇ ਜਾ ਕੇ ਉਤਾਰਾਂਗੇ ਜੀ ਇਹਨੂੰ।
ਹਾਂਜੀ। ਅੱਛਾ।
ਹਾਂਜੀ ਹਾਂਜੀ।
ਕਿੰਨੇ ਮਤਲਬ ਕਿ ਹਾਈਟ ਕਿੰਨੀ ਕੁ ਇਹਦੀ ਹੋਊਗੀ? ਜੇ ਮੰਨ ਲਓ ਕਿ ਪਾਣੀ ਦਾ ਪੱਧਰ ਜਿੱਦਾਂ ਸੱਤ ਫੁੱਟ ਆ ਜਾਂਦਾ, ਅੱਠ ਫੁੱਟ ਆ ਜਾਂਦਾ, ਪਾਣੀ ਹੇਠਾਂ ਜਿੰਨੇ ਵੀ ਸਾਰੇ ਪਿੰਡ ਹੈਗੇ ਉਹ ਡੁੱਬ ਜਾਂਦੇ ਨੇ।
ਨਹੀਂ, ਉਹ ਪਾਣੀ ਦਾ ਲੈਵਲ ਦੇਖ ਕੇ ਹੈਡ ਦੀ ਉੱਪਰ ਉੱਚੀ ਕ- ਕੀਤੀ ਜਾਏਗੀ ਜੀ, ਕੋਈ ਚੱਕਰ ਨਹੀਂ ਹੈ। ਜਿੰਨਾ ਪਾਣੀ ਚੜ੍ਹਿਆ ਨਾ, ਉਹਦੇ ਉੱਪਰ ਹੀ ਉੱਚੀ ਰੱਖਣੀ ਹੈ ਹਾਈਟ ਇਹਦੀ।
ਅੱਛਾ।
ਹਾਂਜੀ ਹਾਂਜੀ।
ਕੀ ਨਾਮ ਕੀ ਹੈ ਤੁਹਾਡਾ?
ਇਹ ਸੱਤਰ ਸਿੰਘ ਮੇਰਾ ਨਾਂ ਜੀ।
ਅ, ਬਿਲਕੁਲ ਜੀ, ਇਹ ਸੀਗੇ ਨਛੱਤਰ ਸਿੰਘ ਜੀ ਜੋ ਕਿ ਪੀਡਬਲਯੂਡੀ ਦੇ ਅਧਿਕਾਰੀ ਨੇ, ਇੱਥੇ ਤੈਨਾਤ ਨੇ ਮੌਕੇ ਤੇ। ਤੇ ਇਹਨਾਂ ਦਾ ਕਹਿਣਾ ਹੈ ਕਿ ਪਲਟੂਨ ਪੁਲ ਜਿਹੜਾ ਹੈਗਾ ਆ ਬ- ਦੋ ਦਿਨ ਦੇ ਵਿੱਚ ਜਿਹੜਾ ਆ ਇਹਨੂੰ ਪਾਉਣਾ ਸ਼ੁਰੂ ਕਰ ਦਿਆਂਗੇ ਤੇ ਹਫ਼ਤੇ ਦੇ ਅੰਦਰ ਜਿਹੜਾ ਆ ਇਹ ਅੱਠ ਸੌ ਮੀਟਰ ਦਾ ਦਾਇਰਾ ਜਿਹੜਾ ਆ ਘੇਰਾ ਵੱਡਾ ਹੋਣ ਕਰਕੇ ਹੋ ਗਿਆ ਆ। ਪਹਿਲਾਂ ਪੰਜ ਸੌ ਮੀਟਰ ਦਾ ਹੁੰਦਾ ਸੀਗਾ ਤੇ ਹੁਣ ਜਿਹੜਾ ਆ ਇੱਥੇ ਕੋਈ ਅੱਠ ਸੌ ਮੀਟਰ ਦਾ ਲਾ ਕੇ ਚੱਲੋ ਕਿ ਪਲਟੂਨ ਪੁਲ ਜਿਹੜਾ ਆ ਉਹ ਪੈ ਜਾਏਗਾ। ਅ, ਵੱਡੀ ਗੱਲ ਇਹ ਚੀਜ਼ ਉੱਤੇ ਹੈ ਕਿ ਪਲਟੂਨ ਪੁਲ ਆਖਰਕਾਰ ਕਦੋਂ ਤੱਕ ਇਹ ਲੋਕਾਂ ਨੂੰ ਨਿਜਾਤ ਮਿਲੂਗੀ ਇਸ ਪੁਲ ਦੇ ਉੱਤੋਂ, ਤੇ ਪੱਕੇ ਪੁਲ ਦੀ ਜਿਹੜੀ ਆ ਅਨੁਮਾਨ ਜਿਹੜਾ ਵਾ ਹੁਣ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਇੱਕ ਕਿਲੋਮੀਟਰ ਦਾ ਜਿਹੜਾ ਦਾਇਰਾ ਆ ਉਹ ਪੁਲ ਜਿਹੜਾ ਪੱਕੇ ਦੀ ਜਿਹੜੀ ਆ ਹੋਂਦ ਵਿੱਚ ਆ ਰਿਹਾ ਕਿ ਬਣ ਜਾਊਗਾ। ਅਕਸਰ ਇਹ ਸਵਾਲ ਕਾਫੀ ਉੱਠਦੇ ਨਜ਼ਰ ਆਉਂਦੇ ਨੇ, ਪਰ ਜਦੋਂ ਤੋਂ ਬਣੇਗਾ ਇਹ ਸਵਾਲ ਉਦੋਂ ਹੀ ਖੜੇ ਹੁੰਦੇ ਨੇ। ਚਲੋ ਦੇਖਦੇ ਹਾਂ ਕਿ ਇਹ ਕਦੋਂ ਤੱਕ ਇਹ ਪੁਲ ਬਣੇਗਾ। ਤਦ ਤੱਕ ਦੀ ਦਿਓ ਇਜਾਜ਼ਤ, ਧੰਨਵਾਦ।